ਉਹ ਮਿਲਦੀਆਂ ਨੇ ਵਡਿਆਈਆਂ ਸਾਹਿਬ ਦੇ ਵਾਸੀਆਂ ਨੂੰ, ਮਿਲਦੀਆਂ ਨੇ ਵਡਿਆਈਆਂ ਗੁਰਾਂ ਦੇ ਵਾਸੀਆਂ ਨੂੰ। ਉਹ ਮਿਲਦੀਆਂ ਨੇ, ਮਿਲਦੀਆਂ ਨੇ ਵਡਿਆਈਆਂ, ਮਿਲਦੀਆਂ ਨੇ ਵਡਿਆਈਆਂ, ਮਿਲਦੀਆਂ ਨੇ ਵਡਿਆਈਆਂ, ਮਿਲਦੀਆਂ ਨੇ ਵਡਿਆਈਆਂ। ਵਾਹ। ਮਿਲਦੀਆਂ ਨੇ ਵਡਿਆਈਆਂ ਸਾਹਿਬ ਦੇ ਵਾਸੀਆਂ, ਮਿਲਦੀਆਂ ਨੇ ਵਡਿਆਈਆਂ ਗੁਰਾਂ ਦੇ ਵਾਸੀਆਂ ਨੂੰ। ਜੀ ਮਿਲਦੀਆਂ ਨੇ ਸਾਹਿਬ ਮੇਰਾ ਜੀ, ਸਾਹਿਬ ਮੇਰਾ ਜੀ, ਸਾਹਿਬ ਮੇਰਾ ਜੀ, ਸਾਹਿਬ ਮੇਰਾ ਜੀ। ਸਭ ਤੇ ਉੱਚਾ, ਸਭ ਤੇ ਉੱਚਾ, ਸਭ ਤੇ ਉੱਚਾ, ਸਭ ਤੇ ਉੱਚਾ, ਸਭ ਤੇ ਉੱਚਾ ਜੀ, ਸਭ ਤੇ ਉੱਚਾ ਸਭ ਤੇ ਉੱਚਾ ਜੀ, ਸਭ ਤੇ ਉੱਚਾ ਜੀ।
ਹਰ ਸਿਉ ਲੈਨ ਮਿਲਾਏ। ਸਤਨਾਮ ਸ੍ਰੀ ਵਾਹਿਗੁਰੂ ਜੀ।
ਮਿਲ ਜਾਵੇ ਜੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ, ਮਿਲ ਜਾਵੇ। ਉਹ ਮਿਲ ਜਾਵੇ, ਮਿਲ ਜਾਵੇ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ, ਮਿਲ ਜਾਵੇ ਭਈ ਕੋਈ ਰੱਬ ਦਾ ਬਖਸ਼ਿਆ। ਹਾਂਜੀ ਮਿਲ ਜਾਵੇ, ਬੋਲੋ ਮਿਲ ਜਾਵੇ। ਉਹ ਤੂੰ ਵੀ ਬਖਸ਼ਿਆ ਜਾਵੇਂਗਾ, ਤੂੰ ਵੀ ਬਖਸ਼ਿਆ ਜਾਵੇਂਗਾ, ਤੂੰ ਵੀ ਬਖਸ਼ਿਆ ਜਾਵੇਂਗਾ, ਫਿਰ ਤੂੰ ਵੀ ਬਖਸ਼ਿਆ ਜਾਵੇਂਗਾ।
ਬਖਸ਼ਿਆ ਤੂੰ ਵੀ ਬਖਸ਼ਿਆ ਜਾਵੇਂਗਾ ਬਈ, ਮਿਲ ਜੇ ਰੱਬ ਦਾ ਬਖਸ਼ਿਆ, ਮਿਲ ਜਾਵੇ ਕੋਈ ਰੱਬ ਦਾ ਬਖਸ਼ਿਆ ਜਾ। ਹਾਂਜੀ ਮਿਲ ਜਾਵੇ, ਜਪੋ ਸਾਰੇ ਮਿਲ ਜਾਵੇ। ਮਾਂ ਜੀ ਫਰੀਦਾ ਉਮਰ ਗਾਵਲੀ, ਮਨ ਮਸੂਲਾ ਲਾਗ, ਜੋ ਜਨ ਪੀਰ ਨਵਾਜਿਆ, ਤਿਨਾ ਅੰਜਨ ਦਾ ਰਾਗ। ਫਰੀਦਾ ਉਮਰ ਗਾਵਲੀ।
ਵਾਹਿਗੁਰੂ। ਕਬੀਰ ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ। ਫਿਰ ਪਾਛੇ ਪਛਤਾਏਂਗੇ, ਪ੍ਰਾਣ ਜਾਏਂਗੇ। ਮਾਨਸ ਜਨਮ ਦੁਰਲਭ ਹੈ, ਹੋਏ ਨ ਬਾਰੰਬਾਰ। ਜਿਉ ਬਨ ਫਲ ਪਾਕੇ ਭੋਏ ਗਿਰੈ, ਗੌਰ ਨ ਲਾਗੈ ਕਾਰ।
ਉਹ ਮਿਲਦੀਆਂ ਨੇ ਵਡਿਆਈਆਂ ਸਾਹਿਬ ਦੇ ਬਖਸ਼ਿਆਂ ਨੂੰ, ਮਿਲਦੀਆਂ ਨੇ ਵਡਿਆਈਆਂ ਗੁਰਾਂ ਦੇ ਬਖਸ਼ਿਆਂ ਨੂੰ। ਉਹ ਮਿਲਦੀਆਂ ਨੇ।
ਮਿਲਦੀਆਂ ਨੇ ਵਡਿਆਈਆਂ, ਮਿਲਦੀਆਂ ਨੇ ਵਡਿਆਈਆਂ, ਮਿਲਦੀਆਂ ਨੇ ਵਡਿਆਈਆਂ, ਮਿਲਦੀਆਂ ਨੇ ਵਡਿਆਈਆਂ।
ਮਿਲਦੀਆਂ ਨੇ ਵਡਿਆਈਆਂ, ਮਿਲਦੀਆਂ ਨੇ ਵਡਿਆਈਆਂ, ਮਿਲਦੀਆਂ ਨੇ ਵਡਿਆਈਆਂ, ਮਿਲਦੀਆਂ ਨੇ ਵਡਿਆਈਆਂ।
ਵਾਹ। ਮਿਲਦੀਆਂ ਨੇ ਵਡਿਆਈਆਂ ਸਾਹਿਬ ਦੇ ਵਸਦਿਆਂ, ਮਿਲਦੀਆਂ ਨੇ ਵਡਿਆਈਆਂ ਗੁਰਾਂ ਦੇ ਵਸਦਿਆਂ।
ਮਿਲਦੀਆਂ ਨੇ ਵਡਿਆਈਆਂ ਗੁਰਾਂ ਦੇ
ਜੀ ਮਿਲਦੀਆਂ ਨੇ
ਵਡਿਆਈਆਂ ਗੁਰਾਂ ਦੇ
ਸਾਹਿਬ ਮੇਰਾ ਜੀ, ਸਾਹਿਬ ਮੇਰਾ ਜੀ।
ਅੱਜ ਸਾਡੇ ਬਾਬਾ ਦਾਦਾ ਗੁਰੂ ਸਵਾਮੀ ਬਾਬਾ ਰਾਮਾਨੰਦ ਜੀ ਮਹਾਰਾਜ ਜੀਆਂ ਦੀ ਸਾਲਾਨਾ ਬਰਸੀ ਸੀ, ਜੋ ਕਿ ਹਰ ਸਾਲ 9 ਰੋਜ਼ਾ ਗੁਰਮਤਿ ਸਮਾਗਮ ਹੁੰਦਾ, ਜਿਸ ਦੇ ਵਿੱਚ 2 ਤਰੀਕ ਤੋਂ ਲੈ ਕੇ 9 ਤਰੀਕ ਤੱਕ ਰਾਤਰੀ ਦੇ ਦੀਵਾਨ ਹੁੰਦੇ ਹਨ ਅਤੇ 10 ਤਰੀਕ ਨੂੰ ਸਾਲਾਨਾ ਸਮਾਗਮ ਦਾ ਸੰਪੂਰਨਤਾ ਦਿਵਸ ਹੁੰਦਾ ਹੈ, ਜਿਸ ਵਿੱਚ ਅਨੇਕਾਂ ਮਹਾਂਪੁਰਸ਼ ਆ ਕੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਕਰਦੇ ਨੇ। ਤੇ ਅੱਜ ਦੋ ਸਹਿਜ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋਈ। ਉਪਰੰਤ ਮਹਾਂਪੁਰਸ਼ਾਂ ਨੇ ਕੀਰਤਨ ਦੁਆਰਾ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ ਕੀਤਾ। ਬੇਅੰਤ ਸੰਗਤਾਂ ਇਹਨਾਂ ਸਮਾਗਮਾਂ ਦੇ ਵਿੱਚ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾਵਾਂ ਕਰਦੀਆਂ ਨੇ। ਜੋ ਪਾਤਸ਼ਾਹ ਜੀ ਨੇ ਬੱਚਿਆਂ ਨੂੰ ਬਖਸ਼ਿਸ਼ਾਂ ਕੀਤੀਆਂ ਨੇ ਦੇਸ਼ਾਂ ਵਿੱਚ, ਵਿਦੇਸ਼ਾਂ ਵਿੱਚ, ਸੋ ਸਾਰੇ ਬੱਚੇ ਜਿੰਨੀ ਵੀ ਵੱਧ ਤੋਂ ਵੱਧ ਹੁੰਦੀ ਹੈ ਸੇਵਾ ਕਰਦੇ ਨੇ। ਅਤੁੱਟ ਭੰਡਾਰੇ ਲੰਗਰ ਚੱਲਦੇ ਨੇ। ਅੱਜ ਦੇ ਦਿਨ ਜਲੇਬੀਆਂ ਦਾ ਸਾਰਾ ਦਿਨ ਲੰਗਰ ਚੱਲਦਾ ਹੈ, ਜਿਸ ਨੂੰ ਸੰਗਤਾਂ ਵੱਧ ਚੜ੍ਹ ਕੇ ਉਤਸ਼ਾਹ ਦੇ ਨਾਲ ਇਹ ਦਿਨ ਨੂੰ ਮਨਾਉਂਦੀਆਂ ਨੇ ਤੇ ਆ ਕੇ ਲੰਗਰ ਛਕਦੀਆਂ ਨੇ, ਆਪਣਾ ਜੀਵਨ ਸਫਲ ਕਰਦੀਆਂ ਨੇ, ਗੁਰਬਾਣੀ ਦੇ ਨਾਲ ਜੁੜਨਾ ਕਰਦੀਆਂ ਨੇ।